ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਭਰਾ। ਤੂੰ ਨਾਮ ਬਾਈ ਵਿਜੇ ਕੁਮਾਰ, ਪਿੰਡ ਦਵਾਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ?
ਨੇੜੇ ਵੀਰੇ ਮਾਸੀ ਕੇ ਪੈ ਜਾਂਦਾ, ਟੂਰ ਪੈ ਜਾਂਦਾ ਤੇ ਗਹਿਣਾ ਪੈ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਉਨਾਨਵੇਂ ਛੇ ਸੌ ਚੁਰਾਸੀ ਵੀਰੇ ਅਠੱਤਰ ਅੱਠ ਉਨਾਨਵੇਂ।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਵੀ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਤੀਜੇ ਨੂੰ ਗੱਭਣ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ ਬਾਈ।
ਹਾਂ ਬਾਈ।
ਦੁੱਧ ਕਿੰਨਾ ਹੁਣ?
ਦੁੱਧ ਬਾਈ ਅੱਠ ਲੀਟਰ ਪੂਰਾ ਖੁੱਲਾ ਹੈਗਾ।
ਠੀਕ ਆ।
ਦੋ ਡੰਗ ਦਾ ਥਾਪੀ ਤੇ ਹੀ ਮਿਲਦੀ ਹੈ ਚਾਟ ਦੇ ਕੇ।
ਠੀਕ ਆ ਬਾਈ।
ਤੇ ਆਪਾਂ ਸੱਤ ਲੀਟਰ ਕਹਿ ਕੇ ਬੰਦਾ ਆਪਣੇ ਨਾਲ ਸੌਦਾ ਕਰ ਲੇ। ਅੱਠ ਖੁੱਲਾ ਬਾਈ ਜਮਾ ਐਨ।
ਸੱਤ ਲੀਟਰ ਠੀਕ ਆ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਚੰਗੀ ਆ, ਕੱਦ ਵੱਡ ਚੰਗਾ। ਤਾਜੀ ਦਾ ਰਿਕਾਰਡ ਬਾਈ ਬਹੁਤ ਚੰਗਾ ਦੱਸਦਾ ਸੀ, ਕਿੰਨਾ ਕੁ ਦਿੱਤਾ?
ਤਾਜੀ ਦਾ ਦੁੱਧ ਦਾ ਰਿਕਾਰਡ ਡਾਕਟਰ ਇਹਨੇ ਮੰਨ ਕੇ ਚੱਲ ਵੀ ਅਠਾਰਾਂ ਲੀਟਰ ਪਲੱਸ ਦਿੱਤਾ।
ਅੱਛਾ ਜੀ।
ਜੇ ਕੋਈ ਬੰਦਾ ਮੰਨ ਕੇ ਚੱਲੋ ਵੀ ਚਾਰ ਪੰਜ ਮਹੀਨੇ ਦੁੱਧ ਪੀ ਕੇ ਸੂਣ ਦੇ ਨੇੜੇ ਆ ਗਈ, ਆਪਣੇ ਘਰੇ ਲੱਖ ਨੂੰ ਬੰਨ ਜੇ ਤੇ ਰੁਪਈਆ ਲੱਖ ਲੈ ਜੇ।
ਹੂੰ ਹੂੰ ਠੀਕ ਆ। ਅਹ ਹੱਕਿਓ ਇੱਧਰ ਨੂੰ ਬਾਈ। ਸਿੰਗ ਚੰਗਾ, ਕੱਦ ਚੰਗਾ ਗਾ, ਥਣ ਚੰਗਾ।
ਕੱਦ ਕਾਠ ਤਾਂ ਬੜਾ ਤਗੜਾ ਝੋਟੀ ਦਾ।
ਹਾਂ, ਲੇਵਾ ਲੂਵਾ ਕਮਾਲ ਦਾ ਤੇ ਤਾਜੀ ਦਾ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਬਹੁਤ ਤਗੜਾ। ਹੂੰ
ਥੋੜੀ ਬਈ ਤਾਂ ਥਾਂ ਦੀ ਤੰਗੀ ਆ, ਨਹੀਂ ਤੋਰ ਕੇ ਵੀ ਰੱਖਾ।
ਤੋਰੇ ਫੇਰੇ ਨੂੰ ਆਪਣੀ ਗਾਰੰਟੀ ਆ, ਥਾਂ ਲੇਵੇ ਦੀ ਤੋਰੇ ਨੂੰ ਉਹਦੇ ਨੂੰ ਬੇਫਿਕਰੀ ਹੈ ਬਾਈ।
ਬਹੁਤ ਠੀਕ ਆ।
ਹਾਂ ਬਾਈ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਕਰਾਉਣ ਨੂੰ ਤਾਂ ਪਚੱਤਰ ਕਰਾ ਲਾ, ਜਿਹੜੇ ਹਿਸਾਬ ਨਾਲ ਕੱਦ ਕਾਠ ਆ ਝੋਟੀ।
ਹੂੰ ਹੂੰ।
ਠੀਕ ਆ, ਪਰ ਆਪਾਂ ਸੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਠੀਕ ਆ ਬਾਈ।
ਹਾਂ,
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ ਸੱਤਰ ਹਜ਼ਾਰ ਦੀ ਜਿਹੜੀ ਮੱਝ ਆ ਦੇ ਦਿਆਂਗੇ। ਤੋਕੜ ਗੱਬਣ, ਚੈੱਕ ਪਾਸ ਆ ਬਾਈ?
ਚੈੱਕ ਪਾਸ ਆ ਬਾਈ। ਜਿਹਨੇ ਚੈੱਕ ਕਰਾਉਣੀ ਆ ਡਾਕਟਰ ਆਪਦਾ ਪਿੰਡੋਂ ਨਾਲ ਲੈ ਕੇ ਆਵੇ, ਪਾਪਾ ਇੱਥੋਂ ਡਾਕਟਰ ਨਹੀਂ ਦੇਣਾ।
ਠੀਕ ਆ ਬਾਈ।
ਹਾਂ, ਮੁੜ ਕੇ ਅਗਲਾ ਕਹਿੰਦਾ ਬਾਈ ਜਾਂ ਡਾਕਟਰ ਦਾ ਉਹ ਹੋਇਆ ਵਿਆ ਜਾਂ ਗੱਲਬਾਤ ਆ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਦਾ ਲਿਓ।
ਠੀਕ ਆ।
ਹੂੰ।
ਤੇ ਕਿਸੇ ਵੀਰ ਨੂੰ ਮੱਝ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।